ਮੈਂ ਇੱਕ ਵੀ ਛੁੱਟੀ ਨਹੀਂ ਕਦੇ ਜ਼ਿੰਦਗੀ ਚ ਲਈ, ਨਾ ਸ਼ਨੀਵਾਰ ਨਾ ਐਤਵਾਰ। ਵੀ ਜੇ ਰਾਜਾ ਵੜਿੰਗ ਗਵਾਚ ਗਿਆ ਤਾਂ ਫਿਰ ਸਾਰੇ ਲੀਡਰ ਗਵਾਚ ਗਏ। ਹੁਣ ਕੋਈ ਮੇਰਾ ਗੁੰਮਸ਼ੁਦਾ ਦਾ ਕੋਈ ਕਾਰਡ ਲੈ ਕੇ ਨਹੀਂ ਆਉਂਦਾ ਇਸ ਤੋਂ ਬਾਅਦ, ਇਹ ਪੱਕਾ ਗੱਲ। ਇਹਨਾਂ ਨੂੰ ਆਖਿਆ ਲੈਟਰ ਪੈਡ ਮੇਰੀ, ਦਸਤਖਤ ਮੇਰੇ, ਜਿੰਨੇ ਤੁਹਾਡੇ ਘਰੇ ਆ ਜਾ ਕਰਨ, ਆਉਣ ਦੀ ਲੋੜ ਨਹੀਂ, ਦੱਸ ਦਿਆ ਕਰੋ। ਚੁਰਾਸੀ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਮਕਾਨ ਨਹੀਂ ਮਿਲਿਆ, ਉਹਨਾਂ ਕੋਲ ਲਾਲ ਕਾਰਡ ਹੈਗਾ ਤੇ ਸਾਡੇ ਕੋਲੇ ਜਗ੍ਹਾ ਹੈ ਨਹੀਂ ਰਹਿਣ। ਹਾਂ, ਮੈਂ ਇਹ ਵਾਅਦਾ ਕਰਦਾ, ਜੇ ਡਿਪਟੀ ਕਮਿਸ਼ਨਰ ਨੇ ਤੇ ਹੁਣ ਤੱਕ ਦੀਆਂ ਸਰਕਾਰਾਂ ਨੇ ਉਹਨਾਂ ਦਾ ਬੰਦੋਬਸਤ ਨਹੀਂ ਕੀਤਾ, ਉਹ ਦੀਨ ਦੁਖੀਆ ਆਦਮੀ ਹੈ ਰਾਜਾ ਵੜਿੰਗ ਹੋਰਾਂ, ਕਿਵੇਂ ਨਾ ਕਿਵੇਂ ਭਾਵੇਂ ਆਪਦੀ ਜੇਬ ਚੋਂ ਇੰਤਜ਼ਾਮ ਕਰਨਾ ਪਏ, ਉਹਦੇ ਕਮਰੇ ਦਾ ਇੰਤਜ਼ਾਮ ਕਰੇਗਾ। ਮੈਂ ਅੱਖੀ ਵੇਖੇ ਬਿਨਾ ਤੇ ਕੰਨੀ ਸੁਣੇ ਬਿਨਾ ਮੈਨੂੰ ਕੋਈ ਬੰਦਾ ਕਹਿ ਦੇ ਕਟਿਆਲ ਮਾੜਾ ਆਦਮੀ, ਮੈਂ ਨਹੀਂ ਮੰਨਣਾ। ਕਟਿਆਲ ਮਾੜਾ ਆਦਮੀ, ਮੈਂ ਨਹੀਂ ਮੰਨਣਾ।
The city headlines ਦੇਖ ਰਹੇ ਹੋ ਤੁਸੀਂ, ਮੈਂ ਦੀਪਕ ਕਤਿਆਲ। ਪਿਛਲੇ ਦੋ ਤਿੰਨ ਦਿਨਾਂ ਤੋਂ ਇੱਕ ਮਾਮਲਾ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਬੜਾ ਭਖਦਾ ਨਜ਼ਰ ਆ ਰਿਹਾ ਸੀ, ਉਹ ਇਹ ਸੀ ਕਿ ਐਮਪੀ ਰਾਜਾ ਵੜਿੰਗ ਜੋ ਨੇ ਉਹ ਗੁੰਮਸ਼ੁਦਾ ਨੇ। ਉਸ ਤੋਂ ਪਹਿਲਾਂ ਲਗਾਤਾਰ ਜਲੰਧਰ ਦੇ ਵਿੱਚ ਐਮਪੀ ਚਰਨਜੀਤ ਸਿੰਘ ਚੰਨੀ ਦੇ ਗੁੰਮਸ਼ੁਦਗੀ ਦੇ ਪੋਸਟਰ ਲੱਗੇ, ਜਿਸ ਤੋਂ ਬਾਅਦ ਲੁਧਿਆਣਾ ਸ਼ਹਿਰ ਦੇ ਵਿੱਚ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਗੁੰਮਸ਼ੁਦਗੀ ਦੇ ਪੋਸਟਰ ਲੱਗੇ, ਜਿਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਲਾਈਵ ਹੋ ਕੇ ਆਪਣੇ ਦਫ਼ਤਰ ਦਾ ਤੇ ਆਪਣੇ ਘਰ ਦਾ ਐਡਰੈਸ ਦੱਸਿਆ ਗਿਆ, ਜਿਸ ਤੋਂ ਬਾਅਦ ਬੀਜੇਪੀ ਕਾਰਜਕਰਤਾ ਕਪਿਲ ਕਤਿਆਲ, ਜਿਨ੍ਹਾਂ ਨੇ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਸੀ, ਉਹ ਉਹਨਾਂ ਦੇ ਦਫ਼ਤਰ ਦੇ ਵਿੱਚ ਪਹੁੰਚੇ, ਕਾਫੀ ਹੰਗਾਮਾ ਵੀ ਹੋਇਆ। ਉਸ ਤੋਂ ਬਾਅਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਪਿਲ ਕਤਿਆਲ ਦੇ ਨਾਲ ਫੋਨ ਦੇ ਉੱਤੇ ਗੱਲ ਕਰਨ ਤੋਂ ਬਾਅਦ ਉਹਨਾਂ ਦੇ ਨਿਵਾਸ ਦੇ ਉੱਤੇ ਪਹੁੰਚੇ ਨੇ। ਸੋ ਗੱਲਬਾਤ ਕਰਨ ਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਦਾ ਕਹਿਣਾ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਹੀ ਮੈਂ ਰਹਿਣਾ, ਜੇਕਰ ਮੈਂ ਨਜ਼ਰ ਨਹੀਂ ਆਇਆ ਤਾਂ ਮੈਂ ਤੁਹਾਡੇ ਕੋਲ ਆ ਕੇ ਤੁਹਾਡੇ ਨਾਲ ਬੈਠ ਕੇ ਗੱਲਬਾਤ ਕਰਦਾ। ਕਿਹੜੀਆਂ ਸਮੱਸਿਆਵਾਂ ਨੇ, ਉਹ ਸਮੱਸਿਆਵਾਂ ਸੁਣਨ ਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਬੀਜੇਪੀ ਦੇ ਕਾਰਜਕਰਤਾ ਕਪਿਲ ਕਤਿਆਲ ਦੇ ਘਰ ਦੇ ਬਾਹਰ ਪਹੁੰਚੇ ਹੋਏ ਨੇ। ਘਰ ਦੇ ਵਿੱਚ ਪਹੁੰਚ ਕੇ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਸੋ ਕੀ ਗੱਲਬਾਤ ਹੁੰਦੀ ਆ, ਤੁਹਾਡੇ ਤੱਕ ਸਾਂਝੀ ਕਰਦੇ ਆ। ਅੱਜ ਕਪਿਲ ਕਤਿਆਲ ਜੀ ਦੇ ਘਰ ਪਹੁੰਚੇ ਹੋ, ਤੁਹਾਡੀ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਗਏ ਸੀ, ਕੀ ਕਹਿਣਾ ਚਾਹੋਗੇ ਅੱਜ?
ਦੇਖੋ, ਕਪਿਲ ਕਟਿਆਲ ਸਾਹਿਬ ਦੇ ਘਰ ਮੈਂ, ਬੈਂਸ ਸਾਹਿਬ, ਡਾਬਰ ਸਾਹਿਬ, ਕੁਲਦੀਪ ਵੈਦ ਜੀ ਅੱਜ ਪਹੁੰਚੇ। ਮੈਂ ਕਪਿਲ ਕਟਿਆਲ ਜੀ ਨੂੰ ਨਹੀਂ ਜਾਣਦਾ ਸੀਗਾ ਕਿ ਇਹ ਵਿਅਕਤੀ ਕੌਣ ਨੇ। ਜਦੋਂ ਮੈਂ ਦੇਖਿਆ ਕਿ ਕੋਈ ਵਿਅਕਤੀ ਮੇਰੇ ਦੋ ਦਿਨ ਪਹਿਲਾਂ ਬੋਰਡ ਲੈ ਕੇ ਖੜਾ ਹੈ ਕਿ ਰਾਜਾ ਵੜਿੰਗ ਗੁੰਮਸ਼ੁਦਾ ਦੀ ਤਲਾਸ਼ ਹੈ, ਫੇਰ ਮੈਂ ਇਹਨਾਂ ਨਾਲ ਮੈਨੂੰ ਮੈਂ ਕਿਹਾ ਯਾਰ ਇਹ ਬੰਦਾ ਕੌਣ ਹੈ? ਤੇ ਅੱਜ ਮੈਂ ਲਾਈਵ ਹੋਇਆ ਸੀ ਤੇ ਲਾਈਵ ਹੋ ਕੇ ਮੈਂ ਕਿਹਾ ਕਿ ਮੈਂ ਦੋ ਦਿਨ ਪਹਿਲਾਂ ਮੇਰੀਆਂ ਸਾਰੀਆਂ ਪੋਸਟ ਸਾਰੇ ਮੀਡੀਆ ਨੂੰ, ਮੈਂ ਦੋ ਦਿਨ ਪਹਿਲਾਂ ਹੀ ਲੁਧਿਆਣੇ ਆਇਆ ਸੀ। ਚਾਲੀ ਲੱਖ ਜਿਹੜਾ ਲੋਕ ਹੈ, ਆਬਾਦੀ ਆ, ਉਹ ਕੇਵਲ ਲੁਧਿਆਣੇ ਸ਼ਹਿਰ ਦੀ ਹੈ ਤੇ ਮੇਰੇ ਕੋਲੇ ਛੇ ਹਲਕੇ ਲੁਧਿਆਣੇ ਦੇ, ਦਾਖਾ, ਜਗਰਾਉਂ ਤੇ ਗਿੱਲ, ਨੌ ਹਲਕੇ। ਇੱਕ ਹਲਕਾ ਕਦੇ ਕਦੇ ਮੈਂ ਗਿੱਦੜਬਾਹਾ ਵੀ ਜਾਂਦਾ ਕਿਉਂਕਿ ਉੱਥੋਂ ਮੈਂ ਤਿੰਨ ਵਾਰੀ ਐਮਐਲਏ ਬਣਿਆ, ਦਸ ਅੱਜ ਉੱਥੋਂ ਹੀ ਆਏ।
ਔਰ ਮੈਂ ਆਪਣੇ ਆਪ ਨੂੰ ਵੇਖਿਆ ਕਿ ਯਾਰ ਮੈਂ ਇੱਕ ਸਾਲ ਦੇ ਵਿੱਚ ਮੇਰੀ ਫੇਸਬੁੱਕ ਜਿਹੜਾ ਬੰਦਾ ਵੇਖਦਾ ਹੈ, ਮੈਂ ਇੱਕ ਵੀ ਛੁੱਟੀ ਨਹੀਂ ਕਦੇ ਜ਼ਿੰਦਗੀ 'ਚ ਲਈ, ਨਾ ਸ਼ਨੀਵਾਰ ਨਾ ਐਤਵਾਰ।
ਸੱਤੇ ਦਿਨ।
ਔਰ ਮੇਰਾ ਤੁਸੀਂ ਫੇਸਬੁੱਕ ਕਰ ਚੈੱਕ ਕਰਕੇ ਸੱਤੇ ਦੇ ਸੱਤੇ ਦਿਨ ਕੰਮ ਕਰਦਾ। ਮੈਨੂੰ ਪੰਜਾਬ ਦੇ ਪ੍ਰਧਾਨ ਦੀ ਵੀ ਜ਼ਿੰਮੇਵਾਰੀ ਹੈ। ਮੈਂ ਕਿਹਾ ਯਾਰ ਇਹ ਕੀ ਹੋ ਗਿਆ? ਫਿਰ ਮੈਂ ਅੱਜ ਫੇਸਬੁੱਕ ਤੇ ਲਾਈਵ ਹੋਇਆ ਵੀ ਜੇ ਰਾਜਾ ਵੜਿੰਗ ਗਵਾਚ ਗਿਆ ਤਾਂ ਫਿਰ ਸਾਰੇ ਲੀਡਰ ਗਵਾਚ ਗਏ। ਤੇ ਮੈਨੂੰ ਇਹ ਪਤਾ ਲੱਗਿਆ ਵੀ ਜਿਹੜਾ ਬੰਦਾ ਕਪਿਲ ਕਟਿਆਲ ਸਾਡਾ ਭਰਾ, ਇਹ ਬੀਜੇਪੀ ਦਾ ਸਪੋਕਸਪਰਸਨ ਹੈ, ਨੌਜਵਾਨ ਸਾਥੀ ਹੈ। ਸੋ ਮੈਂ ਆਖਿਆ ਯਾਰ ਇਹ ਕਾਂਗਰਸੀ ਦਾ ਕੋਈ ਭਾਲ ਨਹੀਂ ਰਿਹਾ, ਹੋਰ ਨਹੀਂ ਕੋਈ ਭਾਲ ਰਿਹਾ, ਬੀਜੇਪੀ ਕਿਉਂ ਭਾਲ ਰਹੀ ਹੈ? ਤੇ ਜਦੋਂ ਮੈਂ ਇਹਨਾਂ ਨੇ ਫਿਰ ਮੈਂ ਦੱਸਿਆ ਵੀ ਮੇਰਾ ਦਫ਼ਤਰ ਇੰਨੀ ਤਰੀਕ ਦਾ ਇੱਥੇ ਖੁੱਲਿਆ ਹੋਇਆ ਹੈ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ। ਇਹ ਦਫ਼ਤਰ ਚਲੇ ਗਏ ਅੱਜ, ਇਹ ਤੇ ਇੱਕ ਬੀਬਾ ਜੀ। ਸੋ ਜਦੋਂ ਦਫ਼ਤਰ ਚਲੇ ਗਏ, ਉੱਥੇ ਮੇਰਾ ਪੀਏ ਬੈਠਾ ਹੀ ਸੀ ਜਿਹੜਾ ਹਮੇਸ਼ਾ ਬੈਠਾ ਰਹਿੰਦਾ, ਉਹ ਬੈਠਾ ਸੀ। ਉਹਨਾਂ ਨਾਲ ਮੁਲਾਕਾਤ ਕੀਤੀ, ਮਾੜੀ ਮੋਟੀ ਤਲਖੀ ਵੀ ਹੋ ਜਾਂਦੀ ਹੈ। ਫਿਰ ਮੈਂ ਆਪਦੇ ਪੀਏ ਨੂੰ ਪੁੱਛਿਆ ਵੀ ਜਿਹੜਾ ਬੰਦਾ ਯਾਰ ਮੇਰੇ ਦਫ਼ਤਰ ਵੀ ਆ ਗਿਆ, ਕਿਸੇ ਨੂੰ ਸ਼ਾਇਦ ਇਹ ਲੱਗਦਾ ਹੋਣਾ ਵੀ ਦਫ਼ਤਰ ਖੁੱਲਿਆ ਨਹੀਂ, ਉੱਥੇ ਹੈ ਨਹੀਂ ਜਾਂ ਬੰਦਾ ਹੈ ਨਹੀਂ। ਇਹ ਤੁਹਾਡੇ ਰਾਹੀਂ ਮੈਂ ਦੱਸਣਾ ਚਾਹੁੰਦਾ ਹੋਰ ਲੋਕਾਂ ਦੇ ਵਾਸਤੇ ਵੀ, ਬੱਚਤ ਭਵਨ ਡੀਸੀ ਦਫ਼ਤਰ ਦੇ ਸਾਹਮਣੇ ਰਾਜੇ ਵੜਿੰਗ ਦਾ ਦਫ਼ਤਰ ਹੈ, ਜਿਹੜਾ ਹੋ ਸਕਦਾ ਐਤਵਾਰ ਜਾਂ ਸ਼ਨੀਵਾਰ ਕੋਈ ਹੋਰ ਛੁੱਟੀ ਹੌਲੀਡੇ ਹੋਵੇ ਨਾ ਖੁੱਲੇ, ਅਦਰਵਾਈਜ਼ ਉਹ ਖੁੱਲਾ ਰਹਿੰਦਾ। ਕੋਈ ਵਿਅਕਤੀ ਜਾਵੇ, ਕਿਸੇ ਪਾਰਟੀ ਦਾ ਜਾਵੇ, ਅਸੀਂ ਉਹਦੇ ਕੰਮ ਕਰਦੇ। ਸੋ ਮੈਂ ਫਿਰ ਇਹਨਾਂ ਦਾ ਨੰਬਰ ਲਿਆ, ਨੰਬਰ ਲੈ ਕੇ ਮੈਂ ਆਪਦੇ ਭਰਾ ਨੂੰ ਕਾਲ ਕੀਤੀ। ਫਿਰ ਮੈਂ ਬੈਂਸ ਸਾਹਿਬ ਨਾਲ, ਡਾਬਰ ਸਾਹਿਬ ਨਾਲ ਤੇ ਵੈਦ ਸਾਹਿਬ ਨਾਲ ਕਈਆਂ ਨਾਲ ਸਲਾਹ ਕੀਤੀ ਵੀ ਜਾਣਾ। ਕਈਆਂ ਨੇ ਤਾਂ ਕਿਹਾ ਯਾਰ ਆਪਾਂ ਨੂੰ ਨਹੀਂ ਜਾਣਾ ਚਾਹੀਦਾ। ਤੇ ਇਹਨਾਂ ਨੂੰ ਜਦੋਂ ਮੈਂ ਗੱਲ ਕੀਤੀ, ਇਹ ਕਹਿੰਦੇ ਯਾਰ ਆਪਾਂ ਨੂੰ ਜਾਣਾ ਚਾਹੀਦਾ। ਮੇਰਾ ਦਿਲ ਸੀਗਾ ਜਾਣ ਦਾ। ਫਿਰ ਇਹਨਾਂ ਨਾਲ ਜਿਹੜੀ ਮੇਰੀ ਗੱਲ ਹੋਈ ਸੀ ਉਹ ਮੈਂ ਆਪਦੇ ਫੇਸਬੁੱਕ ਤੇ ਪਾ ਕੇ ਇਹਨਾਂ ਨੂੰ ਮੈਂ ਕਹਿਤਾ, ਇਹਨਾਂ ਨੇ ਮੈਨੂੰ ਲੋਕੇਸ਼ਨ ਭੇਜਤੀ, ਤੁਸੀਂ ਆਓ। ਇਹਨਾਂ ਨੇ ਮੈਨੂੰ ਕਿਹਾ ਵੀ ਜ਼ਰੂਰ ਆਓ, ਚਾਹ ਪੀਓ, ਰੋਟੀ ਖਾਓ। ਮੈਂ ਇਹਨਾਂ ਦੇ ਘਰ ਆਇਆ, ਅੰਦਰ ਆਇਆ, ਸਾਡੀ ਇੱਥੇ ਬੈਠ ਕੇ ਗੱਲਬਾਤ ਹੋਈ। ਮੈਂ ਕਿਹਾ ਬ੍ਰਦਰ ਮੈਨੂੰ ਕਿਉਂ ਭਾਲ ਰਹੇ ਸੀ, ਛੇਤੀ ਛੇਤੀ ਹੋਰਡਿੰਗ ਕਿਉਂ ਲਾਏ ਤੁਸੀਂ ਮੈਨੂੰ? ਕਹਿੰਦੇ ਯਾਰ ਸਾਨੂੰ ਲੋਕ ਸਾਡੇ ਕੋਲੇ ਕੰਮਾਂ ਵਾਸਤੇ ਆਉਂਦੇ। ਇਹਨਾਂ ਨੇ ਮੈਨੂੰ ਕਿਹਾ। ਮੈਂ ਪੁੱਛਿਆ ਕੰਮ ਕੀ ਹੈ? ਇਹਨਾਂ ਨੇ ਕਿਹਾ ਉਹਨਾਂ ਦਾ ਕੰਮ ਜਿਵੇਂ ਬੁੱਢਾ ਨਾਲਾ ਚੱਲਦਾ ਤੇ ਉੱਥੇ ਕੈਂਸਰ ਦੇ ਪੇਸ਼ੈਂਟ ਸਾਡੇ ਕੋਲੇ ਆਉਂਦੇ। ਮੈਂ ਇਹਨਾਂ ਨੂੰ ਆਲਰੇਡੀ ਵੇਰਵਾ ਦਿੱਤਾ ਕਿ ਮੇਰੇ ਕੋਲੇ ਹੁਣ ਤੱਕ ਬਹੱਤਰ ਕੇਸ ਆਏ ਹੈ ਕੈਂਸਰ ਦੇ, ਸੈਂਤੀਆਂ ਨੂੰ ਮੈਂ ਪੈਸੇ ਦੇ ਚੁੱਕੇ ਹਾਂ ਬਹੱਤਰਾਂ ਚੋਂ। ਤੇ ਜਿਹੜਾ ਵੀ ਕੋਈ ਆਉਂਦਾ ਮੈਂ ਨਾ ਵੇਖਦਾ ਹਿੰਦੂ ਹੈ ਕਿ ਸਿੱਖ ਹੈ ਕਿ ਈਸਾਈ ਹੈ ਕਿ ਦਲਿਤ ਹੈ, ਬੀਜੇਪੀ ਹੈ ਕਿ ਆਪ ਹੈ, ਜਿਹੜਾ ਆਉਂਦਾ ਉਹਦੇ ਚੁੱਪਚਾਪ ਸਾਈਨ ਕਰਕੇ ਉਹਦੇ ਚਿੱਠੀ ਭੇਜ ਦਿੰਦਾ। ਇੱਕ ਤਾਂ ਇਹਨਾਂ ਨੇ ਇਹ ਇਸ਼ੂ ਦੱਸਿਆ। ਮੈਂ ਕਿਹਾ ਕਠਿਆਲ ਸਾਹਿਬ ਮੇਰੀ ਲੈਟਰ ਪੈਡ ਤੁਸੀਂ ਖਾਲੀ ਦਸਤਖਤ ਕਰਕੇ ਲੈ ਲਓ, ਤੁਸੀਂ ਭਾਵੇਂ ਬੀਜੇਪੀ ਹੋ, ਬੀਜੇਪੀ 'ਚ ਰਹਿਣਾ ਹੈ, ਖਾਸ ਬੀਜੇਪੀ ਦੇ ਕਾਰਿਆਕਰਤਾ, ਇਹ ਨਹੀਂ ਵੀ ਇਹ ਮੇਰੇ ਕਾਰਿਆਕਰਤਾ ਜਾਂ ਮੇਰੇ ਨਾਲ ਆਉਣ ਲੱਗੇ ਇਹਨਾਂ, ਪਰ ਇਹਨਾਂ ਨੂੰ ਆਖਿਆ ਲੈਟਰ ਪੈਡ ਮੇਰੀ, ਦਸਤਖਤ ਮੇਰੇ, ਜਿੰਨੇ ਤੁਹਾਡੇ ਘਰੇ ਆ ਜਾ ਕਰਨ ਆਉਣ ਦੀ ਲੋੜ ਨਹੀਂ, ਦੱਸ ਦਿਆ ਕਰੋ। ਐਵੇਂ ਇਹਨਾਂ ਨੇ ਕੋਈ ਇੱਕ ਕਿਸੇ ਦਾ ਹੋਰ ਮਸਲਾ ਸੀਗਾ, ਸਰਦਾਰ ਜੀ ਬੈਠੇ ਸੀ, ਚੁਰਾਸੀ ਉਹਨਾਂ ਦੀ ਉਮਰ ਹੋਣੀ ਹੈ, ਪੈਂਹਠ ਸੱਤਰ ਸਾਲ, ਗੁਰਸਿੱਖ ਆਦਮੀ ਸੀ। ਉਹਨਾਂ ਨੂੰ ਮੈਂ ਪੁੱਛਿਆ ਵੀ ਮੇਰੇ ਦਫ਼ਤਰ ਦਾ ਤੁਹਾਨੂੰ ਪਤਾ ਹੈ? ਉਹ ਕਹਿੰਦੇ ਨਹੀਂ। ਉਹਨਾਂ ਦਾ ਮੁੱਦਾ ਸੀਗਾ ਵੀ ਚੁਰਾਸੀ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਮਕਾਨ ਨਹੀਂ ਮਿਲਿਆ, ਉਹਨਾਂ ਕੋਲ ਲਾਲ ਕਾਰਡ ਹੈਗਾ ਤੇ ਸਾਡੇ ਕੋਲੇ ਜਗ੍ਹਾ ਹੈ ਨਹੀਂ ਰਹਿਣ ਨੂੰ। ਪਰ ਮੈਂ ਆਖਿਆ ਮੈਂ ਤਾਂ ਹਜੇ ਸਾਲ ਦਾ ਹੀ ਆਇਆ, ਇਹ ਤੋਂ ਪਹਿਲਾਂ ਇੱਥੇ ਕਾਂਗਰਸ ਵੀ ਰਹੀ, ਬੀਜੇਪੀ ਵੀ ਰਹੀ, ਸਾਰੇ ਲੀਡਰ ਰਹੇ, ਝਾੜੂ ਵੀ ਹੈ, ਪਰ ਇਸ ਦੇ ਬਾਵਜੂਦ ਵੀ ਮੈਂ ਉਹਨਾਂ ਦੀ ਗੱਲ ਸੁਣੀ ਇਹਨਾਂ ਦੇ ਮਾਧਿਅਮ ਨਾਲ, ਤੇ ਮੈਂ ਇੱਕ ਦੋ ਦਿਨਾਂ 'ਚ ਕੱਲ ਨੂੰ ਮੈਂ ਆਪਦੇ ਜਗਸੀਰ ਸਿੰਘ ਦੀ ਡਿਊਟੀ ਲਾਈ ਹੈ ਕਿ ਡਿਪਟੀ ਕਮਿਸ਼ਨਰ ਕੋਲੇ ਉਹਨਾਂ ਦੇ ਨਾਲ ਜਾਣਗੇ ਵੀ ਇਹਨਾਂ ਦਾ ਕੀ ਬੰਦੋਬਸਤ ਹੋ ਸਕਦਾ ਹੈ। ਪਰ ਹਾਂ, ਮੈਂ ਇਹ ਵਾਅਦਾ ਕਰਦਾ ਜੇ ਡਿਪਟੀ ਕਮਿਸ਼ਨਰ ਨੇ ਤੇ ਹੁਣ ਤੱਕ ਦੀਆਂ ਸਰਕਾਰਾਂ ਨੇ ਉਹਨਾਂ ਦਾ ਬੰਦੋਬਸਤ ਨਹੀਂ ਕੀਤਾ, ਚਾਹੇ ਬੀਜੇਪੀ ਦੀ ਸਰਕਾਰ ਦਿੱਲੀ 'ਚ ਹੈ ਤੇ ਚਾਹੇ ਝਾੜੂ ਦੀ ਸਰਕਾਰ ਇੱਥੇ ਹੈ, ਪਰ ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਉਹ ਦੀਨ ਦੁਖੀਆ ਆਦਮੀ ਹੈ ਰਾਜਾ ਵੜਿੰਗ ਕਿਵੇਂ ਨਾ ਕਿਵੇਂ ਭਾਵੇਂ ਆਪਦੀ ਜੇਬ 'ਚੋਂ ਇੰਤਜ਼ਾਮ ਕਰਨਾ ਪਏ ਉਹਦੇ ਕਮਰੇ ਦਾ ਇੰਤਜ਼ਾਮ ਕਰੇਗਾ। ਪਹਿਲਾਂ ਇੱਕ ਮਿੰਟ ਸੁਣ ਲਓ, ਇਹ ਦੋ ਕੰਮਾਂ ਦੇ ਬਾਰੇ ਮੈਨੂੰ ਇਹਨਾਂ ਨੇ ਕਿਹਾ। ਤੀਜਾ ਇਹਨਾਂ ਨੇ ਕੋਈ ਮੰਦਿਰ ਦੀ ਗੱਲ ਕਹੀ, ਮੰਦਿਰ ਦੀ ਜਗ੍ਹਾ ਸੀ ਕਿਸੇ ਨੇ ਤੋੜ ਫੋੜ ਦਿੱਤੀ, ਕਿਉਂਕਿ ਮੈਨੂੰ ਤਾਂ ਧਿਆਨ 'ਚ ਨਹੀਂ। ਉਹਦੇ ਬਾਰੇ ਮੈਂ ਤੇ ਕਟਿਆਲ ਸਾਹਿਬ ਅੱਜ ਜਾਂ ਕੱਲ ਤੱਕ ਜਾਂ ਟਾਈਮ ਲੈ ਕੇ ਇਹਨਾਂ ਨੂੰ ਅਸੀਂ ਪੁਲਿਸ ਕਮਿਸ਼ਨਰ ਨੂੰ ਮਿਲਾਂਗੇ, ਔਰ ਜਿਸ ਕਿਸੇ ਨੇ ਵੀ ਕੋਈ ਐਸੀ ਜਗ੍ਹਾ ਖਰਾਬ ਕੀਤੀ ਹੈ ਜਾਂ ਨਜਾਇਜ਼ ਕੀਤਾ ਹੈ, ਉਹਦੇ ਤੇ ਬਣਦੀ ਕਾਰਵਾਈ ਕਰਨ ਦਾ ਅਸੀਂ ਪੂਰੀ ਲੜਾਈ ਲੜਾਂਗੇ ਤੇ ਸਰਕਾਰ ਦੇ ਕੰਨ ਖੋਲਾਂਗੇ ਵੀ ਭਾਈ ਇਹ ਕਾਰਵਾਈ ਕਰੋ। ਇਹ ਤਿੰਨ ਕੰਮ ਇਹਨਾਂ ਦੇ ਸੀ। ਸੋ ਨਾਲ ਹੀ ਮੈਂ ਆਖਿਆ ਵੀ ਜਿਵੇਂ ਗੁੰਮਸ਼ੁਦਾ ਦੀ ਤਲਾਸ਼ 'ਚ ਰਾਜਾ ਵੜਿੰਗ। ਅੱਛਾ, ਮੈਨੂੰ ਇੱਕ ਗੱਲ ਕਹਿਣਾ ਚਾਹੁੰਦਾ, ਇਹ ਵਧੀਆ ਚਾਹ ਪਿਆਈ, ਪਿਆਰ ਦਿੱਤਾ, ਪੂਰਾ ਸਤਿਕਾਰ। ਇੱਕ ਗੱਲ ਹੋਰ ਕਰਤੀ ਇਹਨਾਂ ਨੇ, ਮੈਂ ਅੱਜ ਆਪਦੇ ਭਰਾ ਦਾ ਧੰਨਵਾਦੀ ਹਾਂ। ਹੁਣ ਕੋਈ ਮੇਰਾ ਗੁੰਮਸ਼ੁਦਾ ਦਾ ਕੋਈ ਕਾਰਡ ਲੈ ਕੇ ਨਹੀਂ ਆਉਂਦਾ ਇਸ ਤੋਂ ਬਾਅਦ, ਇਹ ਪੱਕਾ ਗੱਲ। ਤੇ ਇਹਨੇ ਇੱਕ ਮਿੰਟ, ਇਸ ਇੱਕ ਮਿੰਟ ਸੁਣੋ, ਕਈ ਗੱਲਾਂ ਨਹੀਂ ਪਤਾ ਹੁੰਦੀਆਂ, ਕਿਉਂਕਿ ਚਾਲੀ ਲੱਖ ਬੰਦੇ ਨੂੰ ਮੈਂ ਨਹੀਂ ਮਿਲ ਸਕਦਾ। ਜਦੋਂ ਮੈਂ ਇਲੈਕਸ਼ਨ ਲੜਿਆ ਉਦੋਂ ਵੀ ਮੈਂ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਕੇਵਲ ਪੰਜਾਹ ਹਜ਼ਾਰ ਲੱਖ ਬੰਦੇ ਨੂੰ ਮਿਲਿਆ, ਚਾਲੀ ਲੱਖ ਬੰਦੇ ਨੂੰ ਕਿਵੇਂ? ਅਸੀਂ ਸੋਸ਼ ਸੁਣੋ, ਸੋਸ਼ਲ ਮੀਡੀਆ ਦੇ ਮਾਧਿਅਮ, ਸੁਣੋ ਭਾਈ, ਮੀਡੀਆ ਦੇ ਮਾਧਿਅਮ ਨਾਲ ਜੇ ਮੀਡੀਆ ਦੇ ਲੋਕਾਂ ਨੂੰ ਪਤਾ ਲੱਗ ਜੇ ਕੱਲ ਨੂੰ ਕੋਈ ਇਹੋ ਜਿਹੀਆਂ ਤਕਲੀਫਾਂ ਜਾਂ ਕਟਿਆਲ ਸਾਹਿਬ ਤੁਹਾਡੇ ਕੋਲੇ ਕੋਈ ਦੀਨ ਦੁਖੀਆ ਆ ਜੇ, ਹਾਲਾਂਕਿ ਇੱਥੇ ਪੰਜ ਐਮਐਲਏ ਕਿ ਛੇ ਆਮ ਆਦਮੀ ਪਾਰਟੀ ਦੇ ਵੀ ਹੈ, ਇੱਥੇ ਮੰਤਰੀ ਸਾਹਿਬ ਸਾਡੇ ਬਿੱਟੂ ਵੀ, ਬਿੱਟੂ ਜੀ ਵੀ ਆ, ਉਹ ਤਿੰਨ ਵਾਰੀ ਇੱਥੋਂ ਲੜੇ ਐ। ਮੈਂ ਵੀ ਇੱਥੋਂ ਦਾ ਐਮਪੀ ਆ ਤੇ ਇੱਥੇ ਰਾਜ ਸਭਾ ਵੀ ਇੱਕ ਅੱਧਾ ਐਮਐਲਏ ਹੈਗਾ, ਐਮਪੀ ਹੈਗਾ। ਪਰ ਜਦੋਂ ਤੁਹਾਡੇ ਧਿਆਨ 'ਚ ਗੱਲ ਆਵੇ, ਹੁਣ ਆਪਣਾ ਨੰਬਰ ਇੱਕ ਦੂਜੇ ਦਾ ਮਿਲ ਗਿਆ, ਆਪਾਂ ਸਭ ਤੋਂ ਪਹਿਲਾਂ ਲੁਧਿਆਣੇ ਦੇ ਨਿਵਾਸੀ ਆ ਤੇ ਆਪਾਂ ਲੁਧਿਆਣੇ ਦਾ ਕਿਸੇ ਦਾ ਵੀ ਤੁਹਾਡੇ ਕੋਈ ਕੰਮ ਆ ਜੇ ਜਿਹੜਾ ਸਾਨੂੰ ਨਾ ਪਤਾ ਲੱਗੇ ਜਾਂ ਜਿਹਨੂੰ ਅਸੀਂ ਨਾ ਧਿਆਈਏ, ਉਹ ਸਾਨੂੰ ਜ਼ਰੂਰ ਤੁਸੀਂ ਧਿਆਨ 'ਚ ਲਿਆਉਂਦੇ ਰਹੋ। ਆਪਾਂ ਦਿਲੋਂ ਉਪਰਾਲਾ ਕਰਕੇ ਉਹਨੂੰ ਫਿੱਟ ਕਰਾਂਗੇ।
ਵੜਿੰਗ ਸਾਹਿਬ, ਇੱਕ ਗੱਲ ਕਹੀ ਗਈ ਸੀ ਤੁਹਾਡੇ ਵੱਲੋਂ ਲਾਈਵ ਦੇ ਵਿੱਚ ਕਿ ਇਹਨਾਂ ਦੇ ਕਾਰਨਾਮੇ ਜਿਹੜੇ ਆਇਡੈਂਟੀਫਾਈ ਕੀਤੇ ਗਏ ਨੇ, ਉਹ ਕਿਹੜੇ ਕਾਰਨਾਮੇ ਤੁਸੀਂ ਅੱਜ ਲਾਈਵ ਦੇ ਵਿੱਚ ਕਿਹਾ ਸੀ?
ਕਿੰਨਾਂ ਦੇ? ਉਹ ਯਾਰ ਮੈਂ ਹੁਣ ਦੱਸਾਂ, ਜਦੋਂ ਤੁਸੀਂ ਬੰਦੇ ਨਾ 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 ਮੈਂ ਤਾਂ ਗੱਲ ਸਪਸ਼ਟ ਬੰਦਾ ਹੈ। ਵੇਖੋ ਮੈਂ ਘਰੇ ਹੀ ਆ ਗਿਆ, ਮੈਨੂੰ ਕਿਸੇ ਨੇ ਦੱਸਿਆ ਇਹਨਾਂ ਬਾਰੇ ਕੁਝ, ਇਹਨਾਂ ਦੇ ਕੋਈ ਹੋਰ ਨਾਲ ਦੀ ਨਾਲ ਬੰਦੇ ਚੱਲ ਪੈਂਦੇ ਆ, ਮੈਂ ਤਾਂ ਜਾਣਦਾ ਨਹੀਂ ਉਹਨਾਂ ਬੰਦਿਆਂ ਨੂੰ। ਕਈਆਂ ਨੇ ਕਿਹਾ ਵੀ ਇਹ ਆਹ ਕੇਸ ਹੈ ਜੀ, ਆਹ ਕੇਸ ਹੈ ਜੀ, ਆਹ ਕੇਸ ਹੈ, ਆਹ ਕੇਸ ਹੈ। ਮੈਂ ਭਰਾਵੋ ਕਿਸੇ ਤੇ ਵੀ ਬਿਨਾਂ, ਮੈਂ ਉਹ ਬੀਬਾ ਜੀ ਨੂੰ ਕਹਿ ਕੇ ਆਇਆ, ਇਹਨਾਂ ਨੇ ਤਾਂ ਦੱਬਤਾ ਭਾਵੇਂ ਕੰਮ, ਮੈਂ ਅੱਖੀ ਵੇਖੇ ਬਿਨਾਂ ਤੇ ਕੰਨੀ ਸੁਣੇ ਬਿਨਾਂ ਮੈਨੂੰ ਕੋਈ ਬੰਦਾ ਕਹਿ ਦੇ ਕਟਿਆਲ ਮਾੜਾ ਆਦਮੀ ਹੈ, ਮੈਂ ਨਹੀਂ ਮੰਨਣਾ।
ਇੱਕ ਮੈਂ ਛੋਟੀ
ਇੱਕ ਮਿੰਟ ਸੁਣ ਤਾਂ ਲਓ ਪਹਿਲਾਂ ਮੈਨੂੰ, ਮੈਂ ਨਹੀਂ ਮੰਨਣਾ ਵੀ ਮਾੜਾ ਹੈ ਜਾਂ ਉਹ ਗਲਤ ਹੈ, ਜਿੰਨਾ ਚਿਰ ਮੈਂ ਆਪ ਵੇਖ ਨਾ ਲਵਾਂ। ਮੈਂ ਇਹੀ ਜਨਤਾ ਨੂੰ ਔਰ ਲੋਕਾਂ ਨੂੰ ਬੇਨਤੀ ਕਰਦਾ, ਜਿੰਨਾ ਚਿਰ ਅੱਖੀ ਵੇਖੇ ਤੇ ਕੰਨੀ ਬਿਨਾ ਮੈਨੂੰ ਮੈਨੂੰ ਕੋਈ, ਮੈਂ ਘਰੇ ਆਇਆ, ਮੈਨੂੰ ਚਾਹ ਪਿਆਈ, ਮੈਨੂੰ ਕੋਈ ਇਹਨਾਂ ਦੀ ਹਰਕਤ ਬੁਰੀ ਲੱਗੀ ਨਹੀਂ। ਹਾਂ, ਮੈਨੂੰ ਮਾੜਾ ਜਿਹਾ ਕੱਲ ਹੋਇਆ ਵੀ ਇਹ ਮਾੜਾ ਜਿਹਾ ਪੰਜ ਕੁ ਮਿੰਟਾਂ ਵਾਸਤੇ, ਉਹ ਚਲੋ ਚਾਹ ਪਿਆਤੀ ਇਹਨੇ, ਮਿੱਠ ਭਾਵੇਂ ਪਕੌੜੇ ਉੱਤੇ ਹੀ ਰਹਿ ਗਏ ਇਹਦੇ, ਨਹੀਂ ਖਵਾਏ, ਨਾ ਨਾ ਪਕੌੜੇ ਉੱਤੇ ਹੀ ਰਹਿ ਗਏ, ਪਰ ਇਹਨੇ ਮੈਨੂੰ ਮਾਨ
ਮੈਂ ਇੱਕ ਛੋਟੀ ਮੈਂ ਇੱਕ ਛੋਟੀ ਜਿਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਇਹਨਾਂ ਨੇ ਜਿਹੜੀ ਵੜਿੰਗ ਸਾਹਿਬ ਨੇ ਕੱਲ ਵੜਿੰਗ ਸਾਹਿਬ ਨੇ ਜਿਹੜੀ ਕੱਲ ਗੱਲ ਕਹੀ ਸੀ ਕਿ ਆਪਣਾ ਅਹ, ਮੈਂ ਆਇਡੈਂਟੀਫਾਈ ਕਰਨਾ ਕਿ ਹਾਂ ਵੀ ਕਾਰੋਬਾਰ ਦੇ ਬਾਰੇ ਮੈਂ ਕਹਿਣਾ ਚਾਹੁੰਦਾ, ਇੱਕ
ਵੜਿੰਗ ਸਾਹਿਬ, ਇੱਕ ਗੱਲ ਹੋਰ ਐਕਚੁਅਲੀ ਸੀ। ਵੜਿੰਗ ਸਾਹਿਬ,
ਮੈਂ ਨਾਲ ਦੀ ਨਾਲ ਦੱਸਦਾ ਹੈ,
ਮੈਂ- ਮੈਂ ਵੈਸੇ ਬਰੀਫ ਕਰ ਰਿਹਾ ਜੀ, ਲੁਧਿਆਣੇ ਦੇ ਵਿੱਚ ਇੱਕ ਬੰਦਾ ਵੀ ਕਹਿ ਰਿਹਾ ਕਪਿਲ ਕਟਿਆਲ ਨੇ ਗਲਤ ਕੰਮ ਕੀਤਾ।
ਵੜਿੰਗ ਸਾਹਿਬ, ਵੜਿੰਗ ਸਾਹਿਬ, ਇੱਕ ਗੱਲ ਹੋਰ।
ਮੇਰੀ ਇੱਕ ਤੁਹਾਨੂੰ ਬੇਨਤੀ ਹੈ ਕਿ ਐਕਚੁਅਲੀ ਕੀ ਹੈ ਭੈਣ ਜੀ, ਇੱਕ ਥੱਲੇ ਐਮਐਲਏ ਹੁੰਦਾ, ਫਿਰ ਉੱਪਰ ਐਮਪੀ ਹੁੰਦਾ, ਉਦੋਂ ਪਹਿਲਾਂ ਮਹੱਲੇ ਦਾ ਐਮਸੀ ਹੁੰਦਾ, ਕਾਉਂਸਲਰ ਜਿਹੜਾ, ਇਸ ਕਾਉਂਸਲਰ ਇੱਥੇ ਕੌਣ ਲੜਿਆ ਆਪਣਾ?
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ, ਉਹ ਹੈ ਜੀ, ਉਹ ਹੈ ਇੰਦਰ ਅਗਰਵਾਲ,
ਇੰਦਰ ਅਗਰਵਾਲ।
ਇੰਦਰ
ਇੰਦਰ ਅਗਰਵਾਲ ਤੇ ਉਧਰ ਉਹ ਹੈ।
ਇੰਦਰ ਅਗਰਵਾਲ ਬੀਜੇਪੀ ਦਾ ਜੀ, ਬੀਜੇਪੀ ਦਾ।
ਉਹ ਤਾਂ ਬੀਜੇਪੀ ਦਾ ਹਿੱਸਾ
ਹਾਂਜੀ
ਨਹੀਂ ਨਹੀਂ, ਉਧਰ ਉਹ ਜੜਿਆ।
ਹੈ। ਸਾਡਾ ਮੰਗਾ ਲੜਿਆ ਸੀ, ਮੰਗਾ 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 ਸਾਡਾ ਸ਼ਰਮਾ ਜੀ ਹਾਰ ਗਏ ਸੀ, ਕਿਉਂਕਿ ਦਿੱਲੀ ਬੀਜੇਪੀ ਦੀ ਗਵਰਨਮੈਂਟ ਹੈ, ਇੱਥੇ ਆਮ ਦੀ ਗਵਰਨਮੈਂਟ ਹੈ।
ਹਾਂਜੀ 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 ਮੈਨੂੰ ਪਤਾ, ਅਸੀਂ ਵੀ ਸ਼ਰਮੇ ਆ ਜੀ।
ਲੇਕਿਨ ਜਿਹੜਾ ਸਾਡਾ ਮੰਗਾ ਸ਼ਰਮਾ ਹੈ, ਉਹਨੂੰ ਤੁਸੀਂ ਜਾ ਕੇ ਇੱਕ ਵਾਰੀ ਇਤਲਾਹ ਦੇਣੀ ਹੈ ਵੀ ਆਹ ਮੇਰਾ ਕੰਮ ਹੈ।
ਹਾਂਜੀ, ਠੀਕ ਹੈ ਜੀ।
ਜੇ ਉਹ ਨਹੀਂ ਕਰਦਾ ਤਾਂ ਇੱਕ ਸਾਡੇ ਡਾਵਰ ਸਾਹਿਬ ਹੈ, ਡਾਵਰ ਸਾਹਿਬ, ਹਾਂ ਡਾਵਰ ਸਾਹਿਬ ਨੂੰ, ਕਿਉਂਕਿ ਮੇਰੇ ਕੋਲੇ ਕਾਫੀ ਵੱਡਾ ਏਰੀਆ ਹੈ, ਨੌ ਹਲਕੇ ਹੈ, ਉੱਨੀ ਲੱਖ ਬੰਦਾ ਹੈ ਜਿਹੜਾ ਵੋਟਰ ਹੈ, ਅਠਾਰਾਂ ਉੱਨੀ ਲੱਖ, ਉਹ ਹਰੇਕ ਨੂੰ ਘਰੇ ਆ ਕੇ ਮਿਲਿਆ ਨਹੀਂ ਜਾ ਸਕਦਾ।
ਹਾਂਜੀ, ਉਹਨਾਂ ਨੂੰ ਵੀ ਮਿਲੇ ਹੋਏ ਅਸੀਂ। ਪਤਾ ਹੈ ਜੀ, ਹਾਂਜੀ। ਬਿਲਕੁਲ ਜੀ, ਸਹੀ।
ਮੇਰਾ ਦਫ਼ਤਰ ਡੀਸੀ ਦਫ਼ਤਰ ਦੇ ਸਾਹਮਣੇ ਬੱਚਤ ਭਵਨ ਹੈ, ਜਿੱਥੇ ਆ ਮੇਰਾ ਭਰਾ ਹੈ, ਉੱਥੇ ਬਹਿੰਦਾ ਹੈ, ਛੇ ਦੇ ਛੇ ਦਿਨ ਬਹਿੰਦਾ, ਜੇ ਕੋਈ ਸਰਕਾਰੀ ਛੁੱਟੀ ਨਾ ਹੋਵੇ।
ਠੀਕ ਹੈ ਜੀ।
ਤੁਸੀਂ ਕਦੋਂ ਵੀ ਜਾਣਾ ਹੈ, ਜੇ ਤੁਹਾਡੀ ਹੋਰ ਕੋਈ ਨਹੀਂ ਸੁਣਦਾ, ਕਿਉਂਕਿ ਕੜੀ ਹੁੰਦੀ ਹੈ ਐਮਸੀ, ਐਮਐਲਏ, ਫਿਰ ਐਮਪੀ, ਫਿਰ ਮੰਤਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਉਹ ਥੱਲੇ ਕੜੀਆਂ ਮੰਨ ਲਓ ਨਹੀਂ ਕੰਮ ਕਰ ਰਹੀਆਂ, ਤਾਂ ਤੁਸੀਂ ਸਾਨੂੰ ਇਸ ਬੰਦੇ ਨੂੰ ਇਤਲਾਹ ਦੇਣੀ ਹੈ। ਇਹਨੂੰ ਜਦੋਂ ਤੁਸੀਂ ਕੰਮ ਲਿਖਾ ਕੇ ਆਓਗੇ, ਤੁਹਾਡਾ ਵਾਪਸ ਅਸੀਂ ਕਾਲ ਕਰਾਂਗੇ, ਤੁਹਾਨੂੰ ਦੱਸਾਂਗੇ ਵੀ ਕੰਮ ਤੁਹਾਡਾ ਹੋ ਗਿਆ ਜਾਂ ਇਹ ਨਹੀਂ ਹੋ ਸਕਦਾ ਜਾਂ ਕੀ ਕਰ।
ਇੱਕ ਮੈਂ ਇੱਕ ਮੈਂ ਛੋਟੀ ਗੱਲ ਦੱਸਾਂ ਜੀ, ਹਸਪੀਟਲ ਹੈ, ਸਿਵਲ ਹਸਪੀਟਲ, ਜਿਵੇਂ ਹੁਣ ਕਿਸੇ ਨੂੰ ਕੁੱਤੇ ਨੇ ਬਾਈਟ ਕਰ ਲਿਆ, ਪਤਾ ਸੱਚੀ ਉਵੇਂ ਆਵਾਜ਼ਾਂ ਮਾਰਦੇ ਆ, ਕੁੱਤੇ ਦੇ ਵੱਢੇ ਇੱਕ ਪਾਸੇ ਹੋ ਜਾਓ, ਜਿਵੇਂ ਭੱਲਾ ਸਾਹਿਬ ਕਹਿੰਦੇ ਹੁੰਦੇ ਸੀ।
ਹਾਂ, ਇਦਾਂ ਹੀ ਕਹਿੰਦੇ ਆ।
ਮੈਨੂੰ ਇੰਨੀ ਚਿੜ ਚੜੀ, ਹਾਲਾਂਕਿ ਮੈਨੂੰ ਹੀ ਕੁੱਤੇ ਨੇ ਵੱਢਿਆ ਸੀ। ਉਹ ਅੱਜ ਵੀ ਤੁਸੀਂ ਕਦੇ ਜਾ ਕੇ ਦੇਖਿਓ, ਉਹ ਪਤਾ ਕੀ ਆਵਾਜ਼ ਮਾਰਦੇ, ਕੁੱਤੇ ਦੇ ਵੱਢੇ ਇੱਕ ਪਾਸੇ ਹੋ ਜਾਓ। ਸਰ, ਮੈਂ ਇਸੇ ਤੁਹਾਡੀ ਸ਼ਾਇਦ ਤੁਹਾਡੀ ਪੋਸਟ ਤੇ, ਸ਼ਾਇਦ ਸੀਐਮ ਸਾਹਿਬ ਦੀ ਪੋਸਟ ਤੇ ਮੈਂ ਕਿਹਾ ਸੀ ਵੀ ਸਰ, ਇਹ ਗੱਲ ਦੇਖੋ ਜਾ ਕੇ ਵੀ ਹਸਪੀਟਲ 'ਚ ਐਵੇਂ ਕਿਉਂ ਬੋਲਦੇ ਆ ਉਹ, ਕੁੱਤੇ ਦੇ ਵੱਢੇ ਇੱਕ ਪਾਸੇ ਹੋ ਜਾਓ ਸਰ।
ਥੋੜਾ ਇਹਦੇ ਥੱਲੋਂ ਦੀ ਕਰ ਲਓ ਨਾ। ਸਵੇਰੇ ਜਿਹੜੀ ਤੁਹਾਡੀ ਗੱਲ ਹੈ, ਇਹ ਮੈਂ ਆਪ ਦੀ ਲੈਟਰ ਹੈਡ ਲਿਖ ਕੇ ਸੁਣ ਸੁਣ ਸੁਣੋ, ਇਹ ਆਪ ਦੀ ਲੈਟਰ ਹੈਡ ਲਿਖ ਕੇ ਆ ਕੁੱਤੇ ਦੇ ਵੱਢੇ ਇੱਕ ਪਾਸੇ ਹੋ ਜੋ, ਇਹ ਨਾ ਬੋਲਣ, ਇੱਕ ਲੈਟਰ ਲਿਖੂੰਗਾ ਮੰਤਰੀ ਨੂੰ, ਡੀਸੀ ਨੂੰ ਫੋਨ ਕਰੂੰਗਾ, ਨਾਲੇ ਚਿੱਠੀ ਲਿਖੂੰਗਾ, ਉਹਦੀ ਕਾਪੀ ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਵੀ ਭੇਜ ਦਿਆਂ।
ਹਾਂ, ਮੇਰੇ ਕੋਲ ਪਿਆ ਵੀ ਮੈਂ ਉੱਥੇ ਇੰਜੈਕਸ਼ਨ ਲਵਾਏ ਨੇ, ਕੋਈ ਪ੍ਰੋਬਲਮ। ਹਾਂ, ਠੀਕ ਹੈ ਜੀ। ਭਗਵੰਤ ਮਾਨ ਸਾਹਿਬ ਦੀ ਪੋਸਟ ਤੇ ਵੀ ਮੈਂ ਅ, ਕੀਤਾ ਸੀ ਰਿਪਲਾਈ, ਮੈਂ ਕਿਹਾ ਸਰ ਐਵੇਂ ਕਰਿਆ ਕਰੋ ਜੀ।
ਪੋਸਟ ਪੈਰੇ ਪਤਾ ਹੈ ਬਹੁਤ ਸਾਰੇ ਕਈ ਵਾਰੀ ਆਉਂਦੇ, ਨਹੀਂ ਪੜਿਆ ਜਾਂਦਾ,
ਹਾਂ
ਨਹੀਂ, ਤੁਸੀਂ
ਹਾਂ,
ਬਟ ਬਤੌਰ ਬਤੌਰ ਮੈਂਬਰ ਆਫ ਪਾਰਲੀਮੈਂਟ ਮੈਂ ਜਾਊਂਗਾ, ਸੀਐਮਓ ਨਾਲ, ਐਸਐਮਓ ਨਾਲ ਗੱਲ ਕਰੂੰਗਾ, ਤੁਹਾਨੂੰ ਇਹ ਵਾਅਦਾ
ਆਪ ਵੀ ਥੋੜਾ ਬਹੁਤ ਗੇੜਾ ਲਾਇਆ ਕਰੋ ਨਾ।
ਪਤਾ ਸਰ ਕੀ ਹੁੰਦਾ, ਪਬਲਿਕ ਦੀ ਪਬਲਿਕ ਦੀ ਕੰਪਲੇਂਟ ਨੀਚੇ ਤੋਂ ਉੱਪਰ ਜਾਂਦੀ ਹੈ, ਪਰ ਜੇ ਤੁਸੀਂ ਜਿਵੇਂ ਤੁਸੀਂ ਅੱਜ ਬੋਲ ਪਏ, ਇਹ ਤੇ ਅੱਜ ਕਾਰਵਾਈ ਹੁਣ ਹੋਊਗੀ, ਮੈਂ ਇਹ ਕਹਿੰਦੀ ਹਾਂ।
ਕਰਦਾ। ਡਨ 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 ਕਰ ਦੂੰਗਾ ਪੱਕਾ।
ਜਿਉਂਦੇ ਵਸਦੇ ਰਹੋ।
ਸੋ ਪੰਜਾਬ ਕਾਂਗਰਸ ਦੇ ਪ੍ਰਧਾਨ ਤੇ ਲੁਧਿਆਣਾ ਦੇ ਐਮਪੀ ਰਾਜਾ ਵੜਿੰਗ, ਜੋ ਕਿ ਲੁਧਿਆਣਾ ਦੇ ਸ਼ਿਵਾਜੀ ਨਗਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਕਪਿਲ ਕਤਿਆਲ ਦੇ ਘਰ ਦੇ ਵਿੱਚ ਪਹੁੰਚੇ, ਉਹਨਾਂ ਨਾਲ ਗੱਲਬਾਤ ਕੀਤੀ, ਕੀ ਕੁਝ ਮੁਸ਼ਕਲਾਂ ਆ ਰਹੀਆਂ, ਲੋਕਾਂ ਦੇ ਨਾਲ ਵੀ ਮਿਲੇ ਜਿਹੜੇ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ ਸੀ, ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੀਆਂ ਵੀ ਮੁਸ਼ਕਲਾਂ ਪਹਿਲਾਂ ਆ ਰਹੀਆਂ ਸੀ ਉਹਨਾਂ ਨੂੰ ਦੱਸਿਆ ਜਾਵੇ ਤੇ ਉਹਨਾਂ ਦਾ ਮੌਕੇ ਦੇ ਉੱਤੇ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਏਗੀ। ਸੋ ਉਹਨਾਂ ਦਾ ਕਹਿਣਾ ਹੈ ਕਿ ਰਾਜਾ ਵੜਿੰਗ ਨੂੰ ਹੁਣ ਲੱਭਣ ਦੀ ਲੋੜ ਨਹੀਂ ਪਏਗੀ, ਜੋ ਗੁੰਮਸ਼ੁਦਗੀ ਦੇ ਪੋਸਟਰ ਇੱਕ ਵਾਰ ਲੱਗ ਗਏ ਹੁਣ ਉਹ ਦੁਬਾਰਾ ਕਦੀ ਲੁਧਿਆਣਾ ਸ਼ਹਿਰ ਦੇ ਵਿੱਚ ਨਹੀਂ ਲੱਗਣਗੇ। ਜਿਹੜੇ ਵੀ ਕੰਮ ਹੈ ਉਹਨਾਂ ਦਾ ਦਫ਼ਤਰ ਤੇ ਉਹਨਾਂ ਨੇ ਐਡਰੈਸ ਵੀ ਦੱਸ ਦਿੱਤਾ ਤੇ ਉਹਨਾਂ ਨੇ ਕਹਿਣਾ ਹੈ ਕਿ ਉੱਥੇ ਪਹੁੰਚ ਕੇ ਲੋਕ ਆਪਣੀਆਂ ਸਮੱਸਿਆਵਾਂ ਦੱਸ ਸਕਦੇ ਨੇ। ਕੈਮਰਾਮੈਨ ਸੇਵਾ ਸਿੰਘ ਦੇ ਨਾਲ ਦੀਪਕ ਕਤਿਆਲ, the city headlines.